ਚਲੋ ਸੰਗਤਾਂ ਦੇ ਵਿੱਚ ਬਾਬਾ ਜੀ ਮਹਾਰਾਜ ਕਰਾਓ ਕੁਸ਼ਤੀਆਂ। ਬਾਬਾ ਜੀ ਮਹਾਰਾਜ, ਜਿਸ ਤਰ੍ਹਾਂ ਸੰਗਤਾਂ ਚੱਲੀਆਂ ਹੱਸਦੀਆਂ ਖੇਡਦੀਆਂ ਤੇਰੇ ਦਰਬਾਰ ਤੋਂ, ਉਸੇ ਤਰ੍ਹਾਂ ਇਸੇ ਦਰਬਾਰ ਤੇ ਸਮਾਪਤੀ ਹੋਵੇ। ਆਪ ਜੀ ਮੇਰੇ ਸ਼ਹਿਰ ਸਾਹਿਬ ਮਹਾਰਾਜ, ਬਿਸਮਿੱਲਾਹ ਰਹਿਮਾਨ ਬਿਸਮਿੱਲਾਹ। ਜੈਕਾਰਾ ਬਾਬਾ ਚਸ਼ਮਾ ਟਾਹਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪਰਚੀਆਂ ਇੱਥੇ ਲਿਆਉਣੀਆਂ ਮੇਰੇ ਕੋਲ, ਵਿੱਚ ਨਹੀਂ ਜਾਣਾ ਅਖਾੜੇ ਦੇ ਵੀ ਉਧਰ ਕੈਮਰਾ, ਕੁਸ਼ਤੀ ਚੱਲਦੀ ਹੋਈ ਵਿੱਚ ਕੋਈ ਪਤਾ ਨਾ ਲੱਗੇ। ਇਹਨਾਂ ਦੇ ਭਰਾ ਸਾਰੇ ਨੇ, ਕੁਸ਼ਤੀਆਂ ਸਾਫ਼ ਸੁਥਰੀਆਂ ਦਿਖਾਉਣੀਆਂ ਆਪਾਂ ਅਖਾੜੇ ਨੂੰ ਵਿਹਲਾ ਕਰਕੇ। ਮੱਲਾਂ ਦੇ ਕੈਮਰੇ ਮਾਰਨੇ ਕਿਉਂਕਿ ਜ਼ੋਰ ਬਹੁਤ ਲੱਗਦੇ ਇਹਨਾਂ ਦੇ। ਸਾਡਾ ਕੋਈ ਗੱਲ ਨਹੀਂ। ਜੰਗਿਆੜੇ ਭਾਜੀ, ਪਲੀਜ਼ ਮੇਰੇ ਵੱਲ ਧਿਆਨ ਦਿਓ। ਰੈਫ ਸਾਹਿਬ ਤੋਂ ਸਾਰਿਆਂ ਦਾ ਧੰਨਵਾਦ।
ਵਿੱਚ ਨੂੰ ਹੋ ਰਾਜੂ ਭਾਜੀ, ਇੱਧਰ ਇਹ ਜਗ੍ਹਾ, ਮੈਂ ਕਿਹਾ ਵਿੱਚ ਨੂੰ ਹੋਵੋ। ਲਾਈਵ ਦੇ ਮੋਹਰੇ ਆ ਜੀ, ਹੈ ਨਾ ਜੀ? ਲਾਈਵ ਭਾਜੀ, ਲਾਈਵ ਵਾਲੇ ਸਟਿਲ ਲੈ ਲਓ ਇੱਥੇ ਭਾਜੀ।
ਚੋਰੀ ਹੋ ਚੁੱਕੀ ਹੈ ਔਰ ਸਾਹਮਣੇ ਰਾਂਝਾ ਹੈ ਔਰ ਦੂਜੇ ਪਾਸੇ ਮੁੰਡਾ ਕਾਲੇ ਪਹਿਲਵਾਨ ਜੀ ਦਾ ਪੱਠਾ ਮੰਗਲੀ ਪਿੰਡ ਤੋਂ ਹੈ। ਧੰਨਵਾਦ ਕਰਦੇ ਹੈ। ਸਾਹਮਣੇ ਐਨ ਬੱਲੇ ਬੱਲੇ ਆ ਪੱਟੀ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਤੇ ਅਖਾੜਾ ਰੇਰੂ ਔਰ ਕਾਲੇ ਕੈਂਚ ਦੇ ਵਿੱਚ ਹੈ।
ਸਰਦਾਰ ਜੀ, ਸਰਦਾਰ ਜੀ, ਕਾਲੇ ਭਾਜੀ, ਆਪਣੇ ਪੱਠੇ ਨੂੰ ਪੈਸੇ ਪ੍ਰਾਪਤ ਕਰੋ। ਕਾਲੇ ਖੁਦਾ ਪੈਸੇ ਲੈ ਲਾ। ਇਹ ਐਕਸਟਰਾ ਪੈਸੇ ਸਾਡੇ ਭਾਜੀ ਵੱਲੋਂ ਵੰਡੇ ਜਾ ਰਹੇ ਆ। ਆਪਣੀ ਨੇਕ ਕਮਾਈ ਨੂੰ ਸਾਂਝਾ ਕਰਦੇ ਹੋਏ ਇਹ ਐਕਸਟਰਾ ਪੈਸੇ ਕਮੇਟੀ ਤੋਂ ਬਾਹਰੇ ਜਿਸ ਮੇਰੇ ਵੀਰ ਨੇ ਪਹਿਲਵਾਨਾਂ ਨੂੰ ਦੇਣਾ, ਦੇ ਸਕਦੇ ਆ
ਜੀ। ਇਧਰਲੇ ਪਾਸੇ ਦੀਪਾ ਪਿੰਦੂ ਭਾਈ ਆ ਗਿਆ। ਭਾਜੀ, ਦੀਪੇ ਭਾਈ ਪਿੰਦੂ।
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨ ਧੰਨ ਬਾਬਾ ਚਸ਼ਮੇ ਟਾਹਲੀ ਵਾਲਾ ਦਰਬਾਰ ਦੇ ਉੱਪਰ ਜਿੰਨੀਆਂ ਵੀ ਅੱਜ ਦਾ ਸਾਲਾਨਾ ਛਿੰਝ ਮੇਲਾ ਔਰ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਪਿੰਡ ਸਰਾਏ ਖਾਸ, ਦਿਨ ਵੀਰਵਾਰ ਔਰ 19 ਜੂਨ 2025 ਦੀਆਂ ਸਭ ਨੂੰ ਮੁਬਾਰਕਾਂ। ਤੇ ਪੰਜ ਹੜ੍ਹ ਜ਼ਿਲ੍ਹਾ ਜਲੰਧਰ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਸਰਾਏ ਖਾਸ ਨਗਰ ਹੈ। ਮੈਂ ਸਾਰੇ ਪਿੰਡ ਵਾਸੀਆਂ ਨੂੰ, NRI ਵੀਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਭੋਲਾ ਸਾਹਿਬ ਜੀ, ਦੀਪੇ ਭਾਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਔਰ ਸਾਡੇ ਸਰਦਾਰ ਦੀਦਾਰ ਸਿੰਘ ਜੀ, ਉਹਨਾਂ ਦੇ ਦੋਹਤਾ ਜੀ ਜਸਪ੍ਰੀਤ ਸਿੰਘ ਜੀ USA, ਜਿਨ੍ਹਾਂ ਵੱਲੋਂ ਵੱਡੇ ਮਾਇਆ ਦੇ ਗੱਫੇ ਤੇ ਨਾਲ ਗੁਰਜ ਭੇਟੀ ਜਾਂਦੀ ਹੈ ਹਰ ਸਾਲ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਨਾਲ ਦਲਵੀਰ ਸਿੰਘ ਜੀ ਬੈਂਸ ਸਾਹਿਬ, ਉਹਨਾਂ ਦਾ ਵੱਡਾ ਸਹਿਯੋਗ ਹੈ। ਨਾਲ ਹੈਰੀ ਸੰਧੂ, ਸਨ ਆਫ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਬਿੱਲੂ, ਭਾਵੇਂ ਸਰੀਰਕ ਚਲਾਣਾ ਕਰ ਗਏ ਨੇ ਦੀਪਿਆ, ਉਹਨਾਂ ਦੀਆਂ ਯਾਦਾਂ ਸਾਡੇ ਦਿਲਾਂ ਵਿੱਚ ਵਸਦੀਆਂ ਰਹਿਣਗੀਆਂ। ਉਹ ਸਾਡੇ ਭਰਾ ਨੇ ਵੱਡਾ ਸਹਿਯੋਗ ਕੀਤਾ।
ਜਲੰਧਰ ਤੋਂ ਆਪਣੇ ਪੱਠਿਆਂ ਨੂੰ ਲੈ ਕੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਰਾਜਨ ਪਹਿਲਵਾਨ ਜੀ ਦਾ, ਬਹੁਤ ਹੀ ਅੱਛਾ ਪਹਿਲਵਾਨ। ਤੇ ਇਧਰਲੇ ਪਾਸੇ ਸਿਆਫਤ ਪਹਿਲਵਾਨ ਜੀ ਵੀ ਆਪਣੇ ਪੱਠੇ ਲੈ ਕੇ ਪਹੁੰਚੇ ਨੇ। ਉਸਤਾਦ ਸਾਊ ਵਾਲੀਆ ਅਮਰੀਕ ਪਹਿਲਵਾਨ ਜੀ ਊਨੇ ਵਾਲੇ ਵੀ ਵਿਸ਼ੇਸ਼ ਤੌਰ ਤੇ ਆਪਣੇ ਪੱਠਿਆਂ ਨਾਲ ਪਹੁੰਚੇ ਨੇ। ਲਾਡੀ ਪਹਿਲਵਾਨ ਜੀ ਫਤਿਹਗੜ੍ਹ ਸਾਹਿਬ ਤੋਂ ਪਹੁੰਚੇ ਨੇ। ਮਜੀਦਾ
ਜ਼ਰੂਰ ਦਿਖਾਉਣਾ, ਫੋਕਸ ਕਰਨਾ, ਪਰ ਜਿੱਧਰ ਸੰਗਤ ਘੱਟ ਆਪਾਂ ਉਧਰਲੇ ਪਾਸੇ। ਬਹੁਤ ਵਧੀਆ ਕੁਸ਼ਤੀਆਂ ਚੱਲੀ। ਸ਼ੌਕਤ ਅਲੀ ਕੋਟ ਤੇ ਵਰੁਣ ਜੰਡੂ ਸਿੰਘਿਆ, ਇਹ ਮੱਲ ਖੇਡ ਦੇ ਮੈਦਾਨ ਵਿੱਚ ਆਉਣਗੇ। ਆ ਗਏ ਨੂਰ, ਆ ਮੁੰਡਾ ਚੋਗ।
ਤਾੜੀਆਂ ਨਾ ਪਹਿਲਵਾਨ ਜੀ, ਮਗਰ ਮਹਿਕ ਪਹਿਲਵਾਨ ਬਿਸ਼ਨਪੁਰ, ਇਹ ਨਾ ਪਹਿਲਵਾਨ ਬਿਸ਼ਨਪੁਰ ਜੀ।
ਹੋਏ ਨੇ, ਉਹਨਾਂ ਨੂੰ ਵੀ ਮੁਬਾਰਕਾਂ ਪੁੱਜਦੀਆਂ ਕਰਦੇ ਆ। ਇੰਦਰਜੀਤ ਸਿੰਘ ਜੀ USA, ਭਰਾ ਯੋਗਾ ਸਿੰਘ USA, major Singh Canada ਤੇ ਨਾਲ ਸੁਖਜੀਤ ਸਿੰਘ ਸ਼ੀਤਾ, ਕੁਲਵਿੰਦਰ ਸਿੰਘ ਗਿੱਧਾ, ਗੁਰਦੇਵ ਸਿੰਘ ਓਲਾ, ਰਣਜੀਤ ਸਿੰਘ ਰਾਣਾ ਇੱਬਣ ਵਾਲੇ ਵੱਡਾ ਮੇਲੇ ਦੇ ਵਿੱਚ ਸਹਿਯੋਗ ਕਰਦੇ ਨੇ। ਧੰਨਵਾਦ ਕਰਦੇ ਸੰਤੋਖ ਸਿੰਘ ਸੋਖਾ ਤੇ ਨਾਲ ਸਾਡਾ ਭਰਾ ਸ਼ਿੰਦ ਬਾਈ।
ਕੀ ਨਾਂ ਜੀ ਆਪਣਾ?
ਹਰਦੀਪ ਸਿੰਘ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੱਜ ਮੇਲੇ ਦੀ ਬਹੁਤ ਬਹੁਤ ਵਧਾਈਆਂ।
ਸਾਰੀ ਸੰਗਤ ਨੂੰ ਜੀ।
ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਹੈ ਸਰ ਅੱਜ ਤੁਹਾਨੂੰ?
ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਸੰਗਤ ਨੂੰ?
ਸੰਗਤ ਨੂੰ ਇਹ ਬਸ ਵਧੀਆ ਤੋਂ ਵਧੀਆ ਮੇਲੇ ਕਰਾਉਂਦੇ ਰਹੋ।
ਗੱਲ ਕਰੀਏ ਆਪਾਂ ਮੇਲੇ ਦੀ ਤੇ ਮੇਲਾ ਕਿੰਨੇ ਸਾਲਾਂ ਤੋਂ ਇੱਥੇ ਚੱਲਦਾ ਹੈ?
ਮੇਲਾ ਕਾਫੀ ਚਿਰ ਤੋਂ।
ਕਿੰਨੇ ਕੁ ਸਾਲ ਹੋ ਗਏ ਜੀ?
ਮੇਲੇ ਤੋਂ 20 ਕੁ ਸਾਲ ਹੋ ਗਏ।
ਅੱਛਾ, ਤੇ ਛਿੰਝ ਵੀ ਸ਼ੁਰੂ ਤੋਂ ਚੱਲੀ ਆ ਰਹੀ, ਛਿੰਝ ਦਾ ਪ੍ਰੋਗਰਾਮ?
ਸ਼ੁਰੂ ਤੋਂ, ਸ਼ੁਰੂ ਤੋਂ ਹੀ।
ਸ਼ੁਰੂ ਤੋਂ। ਅੱਛਾ, ਗੱਲ ਕਰੀਏ NRI ਭਰਾਵਾਂ ਦੀ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਜ਼ਿਆਦਾ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ ਸੰਗਤਾਂ ਨੂੰ?
ਬਹੁਤ ਵਧੀਆ ਸਰ, ਸਾਰੇ ਇਕੱਠੇ ਹੋ ਕੇ ਮੇਲਾ ਵਧੀਆ ਕਰਾਉਣ।
ਠੀਕ ਹੈ, NRI ਭਰਾਵਾਂ ਦਾ ਪੂਰਾ ਸਹਿਯੋਗ ਰਿਹਾ ਹੈ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
NRI ਭਰਾਵਾਂ ਦਾ ਸਹਿਯੋਗ ਆ।
NRI ਭਰਾਵਾਂ ਦਾ ਸਹਿਯੋਗ ਰਿਹਾ।
ਗ੍ਰਾਮ ਪੰਚਾਇਤ ਦਾ, ਚਲੋ ਨਗਰ ਸਾਰੇ ਦਾ ਸਹਿਯੋਗ ਆ।
ਠੀਕ ਹੈ ਜੀ। ਤੇ ਜਿਹੜੀ ਛਿੰਝ ਵਾ ਕਿੰਨੇ ਵਜੇ ਸ਼ੁਰੂ ਹੋਏਗੀ ਤੇ ਕਿੰਨੇ ਵਜੇ ਚੱਲੇਗੀ?
ਇਹ 5:30 ਸ਼ੁਰੂ ਕਰਾਵਾਂਗੇ, 8:30 ਤੱਕ।
ਠੀਕ ਹੈ। ਸੰਗਤਾਂ ਤੁਹਾਨੂੰ ਦੇਸ਼ਾਂ ਵਿੱਚ ਵੀ ਵੇਖ ਰਹੀਆਂ ਤੇ ਵਿਦੇਸ਼ਾਂ ਵਿੱਚ ਵੀ ਵੇਖ ਰਹੀਆਂ।
ਹਾਂਜੀ।
NRI ਭਰਾਵਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
NRI ਭਰਾਵਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਓ, ਉਹ ਤੁਹਾਡੇ ਨਾਲ ਆ, ਅਸੀਂ ਉਹ ਸਾਡੇ ਨਾਲ ਜੁੜੇ ਆ, ਬਹੁਤ ਵਧੀਆ ਗੱਲ ਹੈ।
ਅੱਜ ਕੱਲ੍ਹ ਦੇ ਬੱਚੇ ਫੇਸਬੁੱਕ, WhatsApp ਤੇ ਜੁੜੇ ਹੋਏ ਆ।
ਹਾਂਜੀ।
ਖੇਡਾਂ ਵੱਲ ਘੱਟ ਧਿਆਨ ਹੈ, ਕੀ ਕਹਿਣਾ ਚਾਹੋਗੇ?
ਖੇਡਾਂ ਵੱਲ ਧਿਆਨ ਦੇਣ, ਫੋਨਾਂ ਵੱਲ ਘੱਟ ਵੜਨ।
ਠੀਕ ਹੈ।
ਲਾਈਵ ਦੇਖਣ, ਹਾਂ।
ਨਹੀਂ, ਨੌਜਵਾਨ ਅੱਜ ਕੱਲ੍ਹ ਬੱਚੇ ਖੇਡਾਂ ਵੱਲ
ਮੈਂ ਉਹੀ ਗੱਲ ਕਰਦਾ ਨੇ, ਨੌਜਵਾਨ ਬੱਚੇ ਨੇ ਕੱਲੇ ਕੱਲੇ ਨੇ ਫੋਨ ਫੜਿਆ, ਫੋਨ ਵੱਲ ਧਿਆਨ ਆ।
ਹਾਂਜੀ, ਹਾਂਜੀ।
ਕੋਈ ਖੇਡਾਂ ਤੇ ਉਤਸ਼ਾਹ ਕੋਈ ਨਹੀਂ ਗਾ ਉਹਨਾਂ ਦਾ।
ਖੇਡਾਂ ਦਾ ਉਤਸ਼ਾਹ ਕਰਨ।
ਹਾਂਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਓਕੇ ਜੀ।
ਦੇਵ ਸਿੰਘ ਜੀ।
ਸਰ, ਅੱਜ ਛਿੰਝ ਦਾ ਮੇਲਾ ਵੀ ਹੈ ਤੇ ਵੈਸੇ ਵੀ ਬਾਬਾ ਜੀ ਦਾ ਲੱਗਿਆ ਸਾਲਾਨਾ ਜੋੜ ਮੇਲਾ, ਕੀ ਕਹਿਣਾ ਚਾਹੋਗੇ? ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਹੈ?
ਬਸ ਲੱਖ ਲੱਖ ਵਧਾਈ ਜੀ ਸਾਰਿਆਂ ਨੂੰ, ਬਾਬੇ ਚਸ਼ਮਾ ਮਾਈ ਟਾਹਲੀ ਵੱਲੋਂ। ਬਹੁਤ ਸਹਿਯੋਗ ਹੈ ਸਾਰਿਆਂ ਦਾ।
ਕਿੰਨੇ ਸਾਲਾਂ ਤੋਂ?
NRI ਦੇ ਬਾਹਰਲਿਆਂ ਦਾ ਵੀ, ਪਿੰਡ ਵਾਲਿਆਂ ਦਾ ਵੀ, ਇੱਥੇ ਦਾ ਸਾਰਿਆਂ ਦਾ ਸਹਿਯੋਗ ਆ।
ਕਿੰਨੇ ਸਾਲਾਂ ਤੋਂ ਮੇਲਾ ਲੱਗਿਆ?
ਮੇਲਾ 30 ਸਾਲ ਦਾ ਅਸੀਂ ਦੇਖਦੇ ਆਉਂਦੇ, ਪਰ ਉਦੋਂ ਪਹਿਲੋਂ ਦਾ ਸ਼ੁਰੂ ਤੋਂ ਹੀ ਚੱਲਦਾ ਹੀ ਆਉਂਦਾ।
ਗੱਲ ਕਰੀਏ, ਤੁਹਾਡਾ ਪੂਰਾ ਨਾਂ ਕੀ ਹੈ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ।
ਪੋਲਾ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਆ ਫੋਨ ਛੱਡੋ ਤਾਂ ਇੱਥੇ ਛਿੰਝ ਚ ਆ ਕੇ ਦੇਖੋ ਜੀ। ਕਹਿਣ ਦਾ।
ਠੀਕ ਹੈ। ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੁਹਾਡੇ ਨਾਲ?
ਬਾਹਰਲਿਆਂ ਦਾ ਸਾਰਾ ਸਹਿਯੋਗ ਆ ਜੀ ਇਹਨਾਂ ਦਾ ਜੀ।
ਠੀਕ ਹੈ, ਤੁਹਾਨੂੰ ਦਰਸ਼ਕ ਦੇਸ਼ਾਂ ਵਿੱਚ ਵੀ ਵੇਖ ਰਹੇ, ਵਿਦੇਸ਼ਾਂ ਵਿੱਚ ਵੀ ਵੇਖ ਰਹੇ, ਕੀ ਕਹਿਣਾ ਚਾਹੋਗੇ?
ਬਾਹਰ ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਜੀ ਛਿੰਝ ਵੱਲੋਂ।
ਅਸੀਂ ਉਮੀਦ ਕਰੀਏ ਕਿ ਆਉਣ ਵਾਲੇ ਅਗਲੇ ਸਾਲ 'ਚ ਵੀ ਹੋਰ ਇਸ ਤੋਂ ਵਧੀਆ ਛਿੰਝ ਹੋਵੇਗੀ।
ਹਾਂਜੀ, ਹਾਂਜੀ, ਹਰ ਵਾਰੀ ਜੀ ਵੱਧ ਤੋਂ ਵੱਧ।
ਹਰ ਸਾਲ ਛਿੰਝ ਹੁੰਦੀ ਹੈ ਇਸ ਪਿੰਡ 'ਚ?
ਹਾਂਜੀ, ਹਾਂਜੀ, ਹਰ ਸਾਲ।
ਤੁਸੀਂ ਸਾਡੇ ਚੈਨਲ ਵਿੱਚ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ thank you ਤੁਹਾਡਾ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਛਿੰਦ ਆ ਜੀ।
ਉੱਥੇ ਖੜੇ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟੂਰਨਾਮੈਂਟ ਦੀ, ਕੁਸ਼ਤੀ ਦੀ ਬਹੁਤ ਬਹੁਤ ਵਧਾਈ। ਕੀ ਕਹਿਣਾ ਚਾਹੋਗੇ ਤੁਸੀਂ?
ਤੁਹਾਨੂੰ ਵੀ, ਸਾਰੇ ਨਗਰ ਸਰਾਏ ਖਾਸ ਨੂੰ, ਸਮੂਹ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜਿੱਥੇ ਛਿੰਝ ਹੋ ਰਹੀ ਹੈ, ਇਸ ਪਿੰਡ ਦਾ ਕੀ ਨਾਮ ਹੈ ਤੇ ਜ਼ਿਲ੍ਹਾ ਕਿਹੜਾ ਪੈਂਦਾ ਹੈ?
ਇਹ ਪਿੰਡ ਦਾ ਨਾਮ ਸਰਾਏ ਖਾਸ ਆ ਜੀ, ਜ਼ਿਲ੍ਹਾ ਜਲੰਧਰ ਆ। ਬਾਬਾ ਚਸ਼ਮਾ ਟਾਹਲੀ ਆ, ਬਹੁਤ ਪੁਰਾਣੀ ਛਿੰਝ ਪੈਂਦੀ ਆ ਜੀ ਇੱਥੇ। ਬੜੇ ਨਾਮੀ ਖਿਡਾਰੀ ਆਏ ਆ, ਜੱਸੇ ਪੱਟੀ ਹੋਣੀਂ ਘੁਲ ਕੇ ਗਏ, ਬਹੁਤ ਤਕੜੇ ਤਕੜੇ ਭਲਵਾਨ ਘੁਲ ਕੇ ਗਏ।
ਕਹਿੰਦੇ ਬਾਬਾ ਜੀ ਦਰਗਾਹ ਦੇ ਉੱਤੇ ਬਹੁਤ ਬਹੁਤ ਦੂਰੋਂ ਲੋਕੀ ਆਉਂਦੇ, ਸੰਗਤਾਂ ਆਉਂਦੀਆਂ, ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ, ਬਹੁਤ ਇਤਿਹਾਸਕ ਜਗ੍ਹਾ ਆ, ਪੀਰਾਂ ਦੀ ਜਗ੍ਹਾ ਆ ਤੇ ਸ਼ਹੀਦਾਂ ਸਿੰਘਾਂ ਨਾਲ ਵੀ ਰਿਲੇਟਡ ਆ ਇਹ ਜਗ੍ਹਾ।
ਜਿੱਦਾਂ ਸ਼ਕਲ ਤੋਂ ਤੇ ਤੁਸੀਂ ਵੀ ਥੋੜ੍ਹੇ ਜਿਹੇ ਭਲਵਾਨ ਹੀ ਲੱਗਦੇ ਹੈਗੇ ਆ। ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਕਹਿਣਾ ਵੀ ਨਸ਼ਿਆਂ ਤੋਂ ਦੂਰ ਰਹੋ, ਛਿੰਝਾਂ ਮੇਲੇ ਕਰਾਓ, ਨਾਲੇ ਖੇਡੋ ਤੇ ਨਾਲੇ ਜਵਾਨੀ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ?
NRI ਭਰਾਵਾਂ ਦਾ ਬਹੁਤ ਸਹਿਯੋਗ ਆ, ਉਹਨਾਂ ਦੇ ਨਾਲ ਹੀ ਸਾਰੇ ਮੇਲੇ ਹੁੰਦੇ ਆ।
ਜਿਹੜੇ ਵਿਦੇਸ਼ਾਂ 'ਚ ਹੁਣ ਤੁਹਾਨੂੰ ਇਸ ਵੇਲੇ ਵੇਖ ਰਹੇ ਆ ਨਿਊਜ਼ ਸਾਡੇ ਚੈਨਲ ਦੇ ਰਾਹੀਂ, ਕੀ ਕਹਿਣਾ ਚਾਹੋਗੇ NRI ਭਰਾਵਾਂ ਨੂੰ?
ਉਹ ਭਰਾਵਾਂ ਦਾ ਬਹੁਤ thank you ਆ, ਮੇਲੇ ਕਰਾਉਂਦੇ ਆ, ਆਪਣੀ ਮਿਹਨਤ ਦੇ ਕਮਾਈ ਭੇਜਦੇ ਆ ਤੇ ਆਪਣੇ ਪਿੰਡ ਦਾ ਨਾਂ ਉੱਚਾ ਕਰਦੇ ਆ।
ਤੁਹਾਡਾ ਕੀ ਨਾਮ ਪੂਰਾ?
ਮੇਰਾ ਨਾਮ ਸੁਰਿੰਦਰ ਛਿੰਦ ਆ।
ਸੁਰਿੰਦਰ ਛਿੰਦ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਬਹੁਤ।